ਜਾਹਲੀ ਜਾਤੀ ਸਰਟੀਫਿਕੇਟ ਬਣਾ ਕੇ ਐਸਸੀ ਬੀਸੀ ਸਮਾਜ ਦੇ ਹੱਕਾਂ ਤੇ ਡਾਕਾ ਮਾਰ ਕੇ।
ਸਰਕਾਰ ਨੇ ਪ੍ਰਦਰਸ਼ਨ ਸੀ ਜਿਹੜਾ ਇੱਕ ਸਾਲ ਚੱਲਿਆ, ਜਿੱਥੇ ਬਹੁਤ ਲੋਕ ਇਕੱਠੇ ਸੀ, ਉਹਨੂੰ ਫੇਲ ਕਰਤਾ, ਉਹਦੇ ਨਾਲ ਕੋਈ ਅਸਰ ਨਹੀਂ ਹੋਇਆ, ਤੁਹਾਡੇ ਇਕੱਲਿਆਂ ਨਾਲ ਕੀ ਫਰਕ ਪਊਗਾ?
ਕੁਝ ਮਨੂਵਾਦੀ ਲੋਕ ਸੀਗੇ, ਉਹ ਪ੍ਰਭਾਵ 'ਚ ਆ ਗਏ ਜੀ। ਮਨੂਵਾਦੀ ਪ੍ਰਸ਼ਾਸਨ ਹੈ ਤਾਂ ਕਾਰਵਾਈ ਨਹੀਂ ਹੋਈ ਜੀ।
ਕੀ ਕਾਰਨ ਸਮਝਦੇ ਹੋ ਜਿਹੜਾ ਉਹ ਪ੍ਰਦਰਸ਼ਨ ਸੀ, ਧਰਨਾ ਸੀ, ਉਹ ਫੇਲ ਹੋ ਗਿਆ, ਜਿਹੜੇ ਆਗੂ ਸੀ ਉਹ ਅੱਜ ਕਿਤੇ ਨਜ਼ਰ ਨਹੀਂ ਆਉਂਦੇ, ਕੀ ਕਾਰਨ ਮੰਨਦੇ ਹੋ?
ਕੁਝ ਬੰਦੇ ਸਾਡੇ ਖਰੀਦੇ ਗਏ, ਕੁਝ ਅਹ, ਸਰਕਾਰ ਦੇ ਚਾਪਲੂਸੀ ਕਰਦੇ ਸੀਗੇ।
ਜਿਹੜੇ ਆਗੂ ਆ, ਪੜ੍ਹੇ ਲਿਖੇ ਆ, ਉੱਚੀਆਂ ਕੁਰਸੀਆਂ ਤੇ ਬੈਠੇ ਰਹੇ ਆ, ਹੁਣ ਉਹ ਰਿਟਾਇਰ ਹੋ ਗਏ, ਉਹਨਾਂ ਨੂੰ ਅੱਗੇ ਨਹੀਂ ਲਾਉਣਾ ਚਾਹੀਦਾ, ਮਜ਼ਦੂਰ ਵਰਗ ਨੂੰ ਲੱਗਣਾ ਚਾਹੀਦਾ?
ਕਦੋਂ ਵੀ ਕ੍ਰਾਂਤੀ ਲਿਆਉਣੀ ਹੈ, ਮਜ਼ਦੂਰ ਵਰਗ ਨੇ ਲਿਆਉਣੀ ਹੈ ਜੀ। ਉਹ ਤਾਂ ਐਸ਼ੋ ਆਰਾਮ ਸਵਾਦ ਚੱਖ ਲਿਆ ਬਾਬਾ ਸਾਹਿਬ ਦੀ ਦੇਣ ਦਾ, ਬਾਬਾ ਸਾਹਿਬ ਦੀ ਰਿਜਰਵੇਸ਼ਨ ਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਆ ਬਠਿੰਡਾ ਦੇ ਹਨੂਮਾਨ ਚੌਂਕ ਦੇ ਵਿੱਚ ਤੇ ਇੱਕ ਵਿਅਕਤੀ ਆ ਸਾਡੇ ਨਾਲ। ਤੁਹਾਨੂੰ ਤਸਵੀਰਾਂ ਦੇਖਣੇ, ਜਾਹਲੀ ਜਾਤੀ ਸਰਟੀਫਿਕੇਟ ਵਾਲੇ ਰਿਜ਼ਰਵੇਸ਼ਨ ਚੋਰ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕਰੋ, ਲਾਲ ਚੰਦ ਪਵਾਰ, ਸਮਾਜਿਕ ਕਾਰਜਕਰਤਾ ਜੈਤੋ। ਇਹ ਅ, ਉਹਨਾਂ ਨੇ ਮਾਈਕ ਵੀ ਚਲਾ ਕੇ ਤੇ ਇੱਥੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰ ਇਹਦਾ ਮਕਸਦ ਕੀ ਆ। ਕੀ ਨਾਮ ਆ ਜੀ ਤੁਹਾਡਾ?
ਸਰ, ਮੈਂ ਡਾਲਚੰਦ ਪਵਾਰ, ਸਮਾਜਿਕ ਕਾਰਜਕਰਤਾ ਜੈਤੋ ਤੋਂ ਹੈ ਜੀ।
ਉਹ ਇੱਕ ਇਹ ਤੁਸੀਂ ਅ, ਗਲ ਵਿੱਚ ਪਾ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਤੇ ਮਾਈਕ 'ਚ ਵੀ ਆ, ਇਹ ਮਾਮਲਾ ਕੀ ਆ?
ਇਹ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੈ ਜੀ। ਮਾਮਲਾ ਹੈ ਰਿਜਰਵੇਸ਼ਨ ਚੋਰਾਂ ਦਾ। ਜਾਹਲੀ ਜਾਤੀ ਸਰਟੀਫਿਕੇਟ ਬਣਾ ਕੇ ਐਸਸੀ ਬੀਸੀ ਸਮਾਜ ਦੇ ਹੱਕਾਂ ਤੇ ਡਾਕਾ ਮਾਰ ਕੇ ਵਿਦੇ- ਰਾਜ ਸਰਕਾਰ ਦੇ ਵਧੇਰੇ ਮਹਿਕਮਿਆਂ ਵਿੱਚ ਸਰ- ਸਰਕਾਰੀ ਨੌਕਰੀ ਅ, 'ਚ ਚੋਰੀ ਅ, ਚੋਰੀ ਕਰੀ ਬੈਠੇ ਨੇ, ਉਹਨਾਂ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ ਜੀ। ਪੰਜਾਬ ਸਰਕਾਰ ਦੇ ਵੀ ਖਿਲਾਫ ਪ੍ਰਦਰਸ਼ਨ ਹੈ। ਪੰਜਾਬ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਇੱਕ ਸ- ਸਰਕਾਰ ਦੇ ਸਾਢੇ ਤਿੰਨ ਸਾਲ ਹੋ ਗਏ ਜੀ। ਸਰਕਾਰ ਦੇ ਪਹਿਲੇ ਇੱਕ ਸਾਲ ਮੋਹਾਲੀ ਵਿਖੇ ਰਿਜਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਰਿਹਾ, ਪਰ ਅਫਸੋਸ ਹੈ ਪੰਜਾਬ ਦੀ ਨਿਕੰਮੀ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਸਗੋਂ ਰਿਜਰਵੇਸ਼ਨ ਚੋਰ ਫੜੋ ਮੋਰਚੇ ਨੂੰ ਤਾਨਾਸ਼ਾਹੀ ਨੀਤੀ ਨਾਲ ਪਾੜੋ ਤਾੜੀ ਕਰਤੀ ਜੀ। ਉਸ ਤੋਂ ਬਾਅਦ ਮੈਂ ਲਗਭਗ ਇੱਕ ਸਾਲ ਤੋਂ ਵਧੇਰੇ ਸਮਾਂ ਹੋ ਗਿਆ ਜੀ, ਰਿਜਰਵੇਸ਼ਨ ਚੋਰ ਮਾਮਲੇ ਤੇ ਰਾਜ ਸਰਕਾਰ ਦੇ ਵੱਖ-ਵੱਖ ਅ, ਜ਼ਿਲ੍ਹਿਆਂ 'ਚ, ਸਬ ਡਿਵੀਜ਼ਨਾਂ 'ਚ ਰੋਸ ਪ੍ਰਦਰਸ਼ਨ, ਭੁੱਖ ਹੜਤਾਲ, ਧਰਨੇ ਆਦਿ ਕਰ ਰਹੇ ਹਾਂ ਜੀ।
ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ 'ਚ ਤੁਸੀਂ ਗਏ ਹੋ ਹੁਣ ਤੱਕ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਪੰਜਾਬ ਦੇ ਮਾਨਸਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ, ਸ੍ਰੀ ਫਿਰੋਜ਼ਪੁਰ, ਜਲੰਧਰ ਆਦਿ ਕਈ ਸ਼ਹਿਰਾਂ ਜ਼ਿਲ੍ਹਿਆਂ 'ਚ ਪ੍ਰਦਰਸ਼ਨ ਕਰ ਚੁੱਕਾ ਹਾਂ ਜੀ।
ਮੈਨੂੰ ਐਂ ਦੱਸੋ, ਹੁਣ ਤੁਸੀਂ ਇਕੱਲੇ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਕਿਹਾ ਵੀ ਜਿਹੜਾ ਸਰਕਾਰ ਨੇ ਪ੍ਰਦਰਸ਼ਨ ਸੀ ਜਿਹੜਾ ਇੱਕ ਸਾਲ ਚੱਲਿਆ, ਜਿੱਥੇ ਬਹੁਤ ਲੋਕ ਇਕੱਠੇ ਸੀ, ਉਹਨੂੰ ਫੇਲ ਕਰਤਾ, ਉਹਦੇ ਨਾਲ ਕੋਈ ਅਸਰ ਨਹੀਂ ਹੋਇਆ, ਤੁਹਾਡੇ ਇਕੱਲਿਆਂ ਨਾਲ ਕੀ ਫਰਕ ਪਊਗਾ?
ਸਰ, ਮੈਂ ਇਹ ਸਮਾਜ ਦਾ ਦਰਦ ਲੈ ਕੇ ਚੱਲਿਆ, ਕਦੇ ਤਾਂ ਪੜਾਕਾ ਪਊਗਾ ਜੀ। ਹੈ ਜੀ, ਮੈਂ ਮੇਲਿਆਂ ਤੇ ਇਕੱਠਾਂ 'ਚ ਜਾ ਕੇ ਰੋਸ ਪ੍ਰਦਰਸ਼ਨ ਕਰਨਾ ਹੈ ਜੀ। ਸਰਕਾਰ ਤੇ ਕਦੇ ਨਾ ਕਦੇ ਸਰਕੂਗੀ। ਮੈਂ ਇੱਕ ਸਾਲ ਤੋਂ ਵਧੇਰੇ ਸਮਾਂ ਹੋ ਗਿਆ, ਇਹ ਸਮਾਜ ਸੇਵਾ ਹੈ, ਸਮਾਜ ਦੇ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ, ਉਸ ਦਰਦ ਨੂੰ ਲੈ ਕੇ ਚੱਲਿਆ ਜੀ।
ਕੀ ਕਾਰਨ ਸਮਝਦੇ ਹੋ ਜਿਹੜਾ ਉਹ ਪ੍ਰਦਰਸ਼ਨ ਸੀ, ਧਰਨਾ ਸੀ, ਉਹ ਫੇਲ ਹੋ ਗਿਆ, ਜਿਹੜੇ ਆਗੂ ਸੀ ਉਹ ਅੱਜ ਕਿਤੇ ਨਜ਼ਰ ਨਹੀਂ ਆਉਂਦੇ, ਕੀ ਕਾਰਨ ਮੰਨਦੇ ਹੋ?
ਹਾਂਜੀ, ਇਹ ਸਰਕਾਰ ਦੀ ਤਾਨਾਸ਼ਾਹੀ ਨੀਤੀ ਨਾਲ ਪਾੜੋ ਤਾੜੀ ਕਰਤੀ ਜੀ। ਰਿਜਰਵੇਸ਼ਨ ਚੋਰ ਫੜੋ ਮੋਰਚੇ 'ਚ ਕੁਝ ਮਨੂਵਾਦੀ ਲੋਕ ਸੀਗੇ, ਉਹ ਪ੍ਰਭਾਵ 'ਚ ਆ ਗਏ ਜੀ। ਮਨੂਵਾਦੀ ਪ੍ਰਸ਼ਾਸਨ ਹੈ, ਤਾਂ ਤਾਂ ਕਾਰਵਾਈ ਨਹੀਂ ਹੋਈ ਜੀ ਰਿਜਰਵੇਸ਼ਨ ਚੋਰਾਂ ਤੇ।
ਇੰਨਾ ਪੜ੍ਹਿਆ ਲਿਖਿਆ ਵਰਗ ਸੀ ਜਿਹੜੇ ਆਗੂ ਉਹਨੂੰ ਚਲਾ ਰਹੇ ਸੀ, ਮੈਂ ਵੀ ਗਿਆ ਸੀ ਚੰਡੀਗੜ੍ਹ, ਦੇਖਿਆ ਕਾਫੀ ਪੜ੍ਹਿਆ ਲਿਖਿਆ ਵਰਗ ਸੀ। ਜੇ ਪੜ੍ਹਿਆ ਲਿਖਿਆ ਵਰਗ ਹੀ ਇਸ ਤਰ੍ਹਾਂ ਕਰੇਗਾ, ਜਿਨ੍ਹਾਂ ਨੇ ਲੜਾਈ ਲੜਨੀ ਉਹੀ ਕਰੇਗਾ, ਫਿਰ ਤੁਹਾਡੀ ਇਸ ਨਾਲ ਕੀ ਫਰਕ ਪਏਗਾ?
ਨਹੀਂ, ਫਰਕ ਤਾਂ ਕਿਉਂ ਨਹੀਂ ਪਊਗਾ ਜੀ। ਫਰਕ ਸਮਾਜ ਦਾ ਜੋ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ, ਹੈ ਜੀ, ਉਸ ਦਰਦ ਨੂੰ ਲੈ ਕੇ ਚੱਲੇ ਹੈ। ਉਸ ਉਸ ਦਰਦ ਦੀ ਚੀਂਗ ਖਤਮ ਉਦੋਂ ਤੱਕ ਹੋਊਗੀ ਜਦੋਂ ਤੱਕ ਰਿਜਰਵੇਸ਼ਨ ਚੋਰਾਂ ਖਿਲਾਫ ਕਾਰਵਾਈ ਸਰਕਾਰ ਨਹੀਂ ਕਰਦੀ।
ਜਿਹੜੇ ਆਗੂ ਆ ਹੁਣ ਉਸ ਟਾਈਮ ਚਲਾ ਰਹੇ ਸੀ, ਹੁਣ ਉਹ ਕਿੱਥੇ ਆ? ਕਦੇ ਮੁਲਾਕਾਤ ਹੋਈ ਜਾਂ ਉਹਨਾਂ ਨਾਲ ਦੁਬਾਰਾ ਗੱਲਬਾਤ ਹੋਈ ਵੀ ਲੜਾਈ ਲੜੀਏ?
ਨਹੀਂ, ਮੁਲਾਕਾਤ ਨਹੀਂ, ਫੋਨ ਤੇ ਗੱਲਾਂ ਬਾਤਾਂ ਹੋਈ ਹੈ ਜੀ। ਸ਼ਾਬਾਸ਼ੀ ਦਿੰਦੇ ਐ, ਉਹ ਕਹਿੰਦੇ ਅਸੀਂ ਤਾਂ ਮਜਬੂਰ ਨੇ, ਹੈ ਜੀ, ਸੰਘਰਸ਼ ਅੱਗੇ ਅੱਗੇ ਨਹੀਂ ਚਲਾ ਸਕੇ।
ਕੀ ਮਜਬੂਰੀ ਦੱਸੀ? ਚਲੋ ਉਹ ਤਾਂ ਮਜਬੂਰ, ਤੁਸੀਂ ਤਾਂ ਦੱਸ ਸਕਦੇ ਕੀ ਮਜਬੂਰੀ ਆ ਉਹਨਾਂ ਦੀ?
ਸਰਕਾਰ ਦੀ ਨੀਤੀਆਂ ਹੀ ਦੱਸੋ। ਆਖਿਆ ਜੀ ਨੂੰ ਕਿ ਧੱਕੇ ਨਾਲ ਸਾਨੂੰ ਉਠਾਲਤਾ ਜੀ, ਕੁਝ ਬੰਦੇ ਸਾਡੇ ਖਰੀਦੇ ਗਏ, ਕੁਝ ਸਰਕਾਰ ਦੇ ਚਾਪਲੂਸੀ ਕਰਦੇ ਸੀਗੇ, ਇਹ ਵਜ੍ਹਾ ਸੀਗੀ।
ਫਿਰ ਕੀ ਕਰਨਾ ਚਾਹੀਦਾ? ਹੁਣ ਤੁਸੀਂ ਇਕੱਲੇ ਕਰ ਰਹੇ ਹੋ, ਸਮਾਜ ਵਿੱਚ ਇੰਨਾ ਪੜ੍ਹਿਆ ਲਿਖਿਆ ਵਰਗ ਨੇ, ਆਈਏਐਸ, ਪੀਸੀਐਸ, ਆਈਪੀਐਸ ਵੀ ਰਿਟਾਇਰ ਹੋਏ ਆ, ਜਿਹਨੂੰ ਉਹ ਨਹੀਂ ਲੜਾਈ ਲੜਦੇ, ਉਹ ਸਰਕਾਰ ਉਹਨਾਂ ਨੂੰ ਖਰੀਦ ਲੈਂਦੀ ਆ, ਉਹ ਸਰਕਾਰ ਦੇ ਝਾਂਸੇ ਚ ਆ ਜਾਂਦੇ।
ਉਹਨਾਂ ਨੇ ਐਸ਼ੋ ਸਰ, ਉਹਨਾਂ ਨੇ ਐਸ਼ੋ ਆਰਾਮ ਦੀ ਜੀਵਨ ਬਤੀਤ ਕੀਤਾ ਜੀ। ਕਦੇ ਵੀ ਕ੍ਰਾਂਤੀ ਲਿਆਉਣੀ ਹੈ, ਜਦੋਂ ਵੀ ਕ੍ਰਾਂਤੀ ਲਿਆਉਣੀ ਹੈ, ਮਜ਼ਦੂਰ ਵਰਗ ਨੇ ਲਿਆਉਣੀ ਹੈ ਜੀ। ਉਹ ਤਾਂ ਐਸ਼ੋ ਆਰਾਮ ਸਵਾਦ ਚੱਖ ਲਿਆ ਬਾਬਾ ਸਾਹਿਬ ਦੀ ਦੇਣ ਦਾ, ਬਾਬਾ ਸਾਹਿਬ ਦੀ ਰਿਜਰਵੇਸ਼ਨ ਦਾ।
ਇਹ ਲੱਗਦਾ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਆਗੂ ਆ, ਪੜ੍ਹੇ ਲਿਖੇ ਆ, ਉੱਚੀਆਂ ਕੁਰਸੀਆਂ ਤੇ ਬੈਠੇ ਰਹੇ ਆ, ਹੁਣ ਉਹ ਰਿਟਾਇਰ ਹੋ ਗਏ, ਉਹਨਾਂ ਨੂੰ ਅੱਗੇ ਨਹੀਂ ਲਾਉਣਾ ਚਾਹੀਦਾ, ਮਜ਼ਦੂਰ ਵਰਗ ਨੂੰ ਲੱਗਣਾ ਚਾਹੀਦਾ?
ਹਾਂ, ਉਹ ਨਹੀਂ ਆਉਂਦੇ ਜੀ, ਉਹ ਤਾਂ ਐਸ਼ੋ ਆਰਾਮ 'ਚ ਹੈ। ਮਜ਼ਦੂਰ ਵਰਗ ਆਊਗਾ, ਉਹਨਾਂ ਦਾ ਉਹਨਾਂ ਦਾ ਭਵਿੱਖ ਹੈ, ਉਹਨਾਂ ਦਾ ਬੱਚਿਆਂ ਦੇ ਭਵਿੱਖ ਵਾਸਤੇ ਹੈ ਜੀ।
ਫੰਡ ਕਿੱਥੋਂ ਆਊਗਾ? ਕਿਉਂਕਿ ਜਦੋਂ ਕੋਈ ਵੀ ਲੜਾਈ ਲੜਨੀ ਪੈਂਦੀ ਹੈ, ਉਹਦੇ ਵਾਸਤੇ ਫੰਡ ਦੀ ਲੋੜ ਪੈਂਦੀ ਹੈ ਔਰ ਫੰਡ ਉਹੀ ਲੋਕ ਦੇ ਸਕਦੇ ਆ ਜਿਹੜੇ ਕੋਈ ਜਾਂ ਤਾਂ ਵੱਡੀਆਂ ਕੁਰਸੀਆਂ ਤੇ ਬੈਠੇ ਆ ਜਾਂ ਮਤਲਬ ਜਿਨ੍ਹਾਂ ਕੋਲੇ ਪੈਸਾ ਵਾ। ਮਜ਼ਦੂਰ ਵਰਗ ਕੋਲੇ ਲੜਾਈ ਲੜਨ ਵਾਸਤੇ ਪੈਸਾ ਹੀ ਹੈ ਨਹੀਂ।
ਨਹੀਂ ਜੀ ਨਹੀਂ, ਸਮਾਜ ਬਹੁਤ ਵੱਡਾ ਹੈ, ਇੱਕ ਇੱਕ ਰੁਪਏ ਨਾਲ ਬਹੁਤ ਅਮ, ਵੱਡੀ ਐਜੂਕੇਸ਼ਨ ਸਿਰਜੀ ਜਾ ਸਕਦੀ ਹੈ ਜੀ।
ਇਕੱਠੇ ਕਿਵੇਂ ਕਰੋਗੇ? ਕੀ ਰਣਨੀਤੀ ਤਿਆਰ ਕੀਤੀ ਹੈ? ਕਿਉਂਕਿ ਇਕੱਲਿਆਂ ਨਾਲ ਹੋਣਾ ਤਾਂ ਇਕੱਠੇ ਹੀ ਪੈਣਾ। ਉਹਦੇ ਵਾਸਤੇ
ਮੈਂ ਤਾਂ ਸੰਦੇਸ਼ ਦੇਣਾ ਚਾਹੁੰਦਾ ਜੀ ਸਮਾਜ ਨੂੰ, ਐਸਸੀ ਬੀਸੀ ਸਮਾਜ ਨੂੰ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ। ਸਮਾਜ ਦੇ ਲੋਕੋ ਜਾਗਰਤ ਹੋ, ਆਪਣੇ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ। ਜਿਹੜਾ ਬਾਬਾ ਸਾਹਿਬ ਨੇ ਸਾਨੂੰ ਰਿਜਰਵੇਸ਼ਨ ਦਿੱਤੀ ਸੀਗੀ, ਉਸ ਤੇ ਉਸ ਦੀ ਚੋਰੀਆਂ ਹੋਈਆਂ ਹੈ। ਧੰਨਵਾਦ।
ਸੋ ਇਹ ਸਨ ਵਿਅਕਤੀ ਜਿਹਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ। ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਧਰਨਾ ਵੀ ਲਾਇਆ ਗਿਆ ਸੀਗਾ, ਪਰ ਉਹ ਧਰਨਾ ਫੇਲ ਹੋ ਗਿਆ। ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਕੁਝ ਲੋਕ ਸਰਕਾਰ ਨੇ ਖਿੰਡਾ ਦਿੱਤੇ ਗਏ, ਕੁਝ ਵਿਕਾਊ ਆ ਤੇ ਕੁਝ ਚਾਪਲੂਸੀ ਦੀ ਵੀ ਗੱਲ ਕੀਤੀ ਆ। ਪਰ ਸੋਚਣ ਵਾਲੀ ਗੱਲ ਇਹ ਆ ਵੀ ਜੇ ਐਡਾ ਵੱਡਾ ਧਰਨਾ ਪ੍ਰਦਰਸ਼ਨ ਸਰਕਾਰ ਫੇਲ ਕਰ ਸਕਦੀ, ਤਾਂ ਇੱਕ ਵਿਅਕਤੀ ਦੇ ਕਹਿਣ ਨਾਲ ਕ੍ਰਾਂਤੀ ਕਿਵੇਂ ਆ ਸਕਦੀ? ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਲੋਕ ਉੱਚੀਆਂ ਸੀਟਾਂ ਤੇ ਕੁਰਸੀਆਂ ਤੇ ਬੈਠੇ ਆ, ਉਹ ਲੜਾਈ ਨਹੀਂ ਲੜ ਸਕਦੇ ਤੇ ਕਿਉਂਕਿ ਉਹ ਸਰਕਾਰ ਦੇ ਪੱਖ 'ਚ ਭੁਗਤਦੇ ਨੇ ਤੇ ਮਜ਼ਦੂਰ ਵ- ਵੱਲੋਂ ਹੀ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ। ਆਉਣ ਵਾਲੇ ਸਮੇਂ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਕੋਈ ਵੱਡੀ ਰਣਨੀਤੀ ਤਿਆਰ ਕੀਤੀ ਜਾਂਦੀ ਆ ਜਾਂ ਇਹ ਵਿਅਕਤੀ ਇਸੇ ਤਰ੍ਹਾਂ ਹੀ ਸੜਕਾਂ ਤੇ ਇਸ ਤਰ੍ਹਾਂ ਜਾਗਰੂਕ ਕਰਦਾ ਰਹੇਗਾ? ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।